ਸਤਿ ਸ਼੍ਰੀ ਅਕਾਲ, ਮੈਂ kanwarpreet Kaur Maan, ਸਵਾਗਤ ਹੈ ਤੁਹਾਡਾ inspired by K K Punjabi channel ਤੇ। ਅੱਜ ਆਪਾਂ ਗੱਲਬਾਤ ਕਰਾਂਗੇ ਕਿ ਆਪਣੀ ਜ਼ਿੰਦਗੀ ਦੇ ਫੈਸਲੇ ਹੈ ਆਪ ਲੈਣੇ ਸਿੱਖੋ, ਕਿਉਂਕਿ ਜਦੋਂ ਵੀ ਕੋਈ ਸਾਡੀ ਜ਼ਿੰਦਗੀ ਦੇ ਫੈਸਲੇ ਲੈਂਦਾ ਹੈ ਤਾਂ ਜ਼ਰੂਰੀ ਨਹੀਂ ਕਿ ਉਹ ਫੈਸਲਾ ਸਹੀ ਹੋਵੇ, ਕਿਉਂਕਿ ਹਰ ਇਨਸਾਨ ਨੇ ਆਪਦੇ ਹਿਸਾਬ ਨਾਲ, ਆਪਦੀ ਜ਼ਿੰਦਗੀ ਦੇ ਹਿਸਾਬ ਨਾਲ ਫੈਸਲਾ ਦੇਣਾ ਹੈ। ਤਾਂ ਉਹਨੂੰ ਨਹੀਂ ਪਤਾ ਆਪਣੀ ਜ਼ਿੰਦਗੀ 'ਚ ਕੀ ਸਹੀ ਹੈ ਜਾਂ ਕੀ ਗਲਤ ਹੈ। ਕਈ ਵਾਰ ਅਜਿਹਾ ਵੀ ਹੁੰਦਾ ਹੈ ਕਿ ਉਹ ਫੈਸਲਾ ਆਖਰੀ ਹੁੰਦਾ ਹੈ ਤੇ ਅਸੀਂ ਉਸ ਫੈਸਲੇ ਨੂੰ ਕਦੇ ਵੀ ਬਦਲ ਨਹੀਂ ਸਕਦੇ। ਫਿਰ ਅਸੀਂ ਸੋਚਦੇ ਹਾਂ ਕਿ ਮੇਰੇ ਵੀ ਉਦੋਂ ਮਨ 'ਚ ਆਇਆ ਸੀ ਕਿ ਆਹ ਫੈਸਲਾ ਨਹੀਂ ਠੀਕ, ਮੈਂ ਇੰਜ ਕਰ ਲਾਂ, ਪਰ ਮੈਂ ਇਹ ਕਰ ਨਹੀਂ ਪਾਇਆ ਕਿਉਂਕਿ ਮੈਨੂੰ ਲੱਗਿਆ ਕਿ ਸ਼ਾਇਦ ਮੈਂ ਗਲਤ ਹੋਵਾਂ। ਫਿਰ ਉਸ ਸਮੇਂ ਕੀ ਹੁੰਦਾ, ਅਸੀਂ ਆਪਣੀ ਜ਼ਿੰਦਗੀ 'ਚ ਕੁਛ ਵੀ ਸਹੀ ਨਹੀਂ ਕਰ ਸਕਦੇ, ਬਸ ਇੱਕ ਪਛਤਾ ਹੀ ਸਕਦੇ ਹੁੰਦੇ ਹਾਂ, ਕਿਉਂਕਿ ਉਹ ਫੈਸਲਾ ਅਸੀਂ ਖੁਦ ਨਹੀਂ ਲਿਆ ਹੁੰਦਾ। ਦੂਸਰੀ ਗੱਲ ਇਹ ਵੀ ਹੈ ਕਿ ਜਦੋਂ ਅਸੀਂ ਡਿਸੀਜਨ ਖੁਦ ਲੈਂਦੇ ਹਾਂ ਤਾਂ ਸਾਨੂੰ ਇਹ ਪਤਾ ਹੁੰਦਾ ਹੈ ਕਿ ਅਸੀਂ ਇਹ ਡਿਸੀਜਨ ਕਿਉਂ ਲਿਆ ਸੀ। ਤਾਂ ਹੋ ਸਕਦਾ ਹੈ ਕਈ ਵਾਰ ਇਹ ਵੀ ਕਿ ਸਾਨੂੰ ਉਹਨਾਂ ਗੱਲਾਂ ਤੇ ਪਛਤਾਵਾ ਘੱਟ ਹੋਵੇ, ਕਿਉਂਕਿ ਜਦੋਂ ਅਸੀਂ ਕੁਛ ਗਲਤੀਆਂ ਕਰਦੇ ਹਾਂ ਜਾਂ ਸਾਡੇ ਤੋਂ ਗਲਤੀਆਂ ਹੋ ਜਾਂਦੀਆਂ ਤਾਂ ਸਾਨੂੰ ਇਹ ਪਤਾ ਹੁੰਦਾ ਕਿ ਕਿਵੇਂ ਹੋਈਆਂ, ਕਿਉਂਕਿ ਮੈਨੂੰ ਉਸ ਵਕਤ ਸਹੀ ਲੱਗਿਆ ਸੀ, ਇਸ ਲਈ ਇਹ ਚੀਜ਼ ਇੰਜ ਹੋ ਗਈ। ਜਦੋਂ ਵੀ ਅਸੀਂ ਲੋਕਾਂ ਦੇ ਛੱਡ ਦਿੰਨੇ ਆ ਵੀ ਇਹ ਮੇਰਾ ਡਿਸੀਜਨ ਲਵੇ, ਇਹ ਮੈਨੂੰ ਦੱਸੇ ਕਿ ਮੈਂ ਜ਼ਿੰਦਗੀ ਕਿਵੇਂ ਚਲਾਉਣੀ ਆ, ਤਾਂ ਅਸੀਂ ਆਪਣੀ ਜ਼ਿੰਦਗੀ ਤੋਂ ਆਪਣਾ ਹੱਕ ਹੈ ਜਿਹੜਾ ਉਹ ਖੋ ਬੈਠਦੇ ਹਾਂ। ਤਾਂ ਫਿਰ ਇਸ ਚੀਜ਼ ਨੂੰ ਲੋਕ ਵੀ ਸਮਝ ਜਾਂਦੇ ਆ ਕਿ ਇਨਸਾਨ ਨੂੰ ਤਾਂ ਕੋਈ ਸਮਝ ਹੀ ਹੈ ਨਹੀਂ, ਇਹ ਕੋਈ ਫੈਸਲਾ ਲੈਣ ਦੇ ਜਿਹੜਾ ਇਹ ਕਾਬਿਲ ਹੈ ਨੀਗਾ। ਤਾਂ ਉਹ ਆਪਣੀ ਜ਼ਿੰਦਗੀ ਨੂੰ ਆਪਣੇ ਸੀਰੀਅਸ ਲੈਣਾ ਛੱਡ ਦਿੰਦਾ ਹੈ। ਫਿਰ ਉਹ ਇੱਕ ਚੱਲਦਾ ਫਿਰਦਾ ਹੀ ਕੋਈ ਫੈਸਲਾ ਕੋਈ ਵੀ ਸੁਣਾ ਜਾਂਦਾ ਵੀ ਤੂੰ ਇੰਜ ਕਰ ਲਾ, ਕਿਉਂਕਿ ਆਪਾਂ ਨੂੰ ਸੀਰੀਅਸ ਨਹੀਂ ਲੈ ਰਿਹਾ। ਸਲਾਹਾਂ ਲੈਣੀਆਂ ਕੋਈ ਮਾੜੀ ਗੱਲ ਨਹੀਂ, ਕਿਸੇ ਤੋਂ ਵੀ ਆਪਾਂ ਕਿਸੇ ਸਮਝਦਾਰ ਇਨਸਾਨ ਤੋਂ ਸਲਾਹ ਲੈ ਸਕਦੇ ਹਾਂ ਕਿਸੇ ਖਾਸ ਕੰਮ 'ਚ, ਹਨਾ, ਤੇ ਉਹ ਚੀਜ਼ ਬੁਰੀ ਨਹੀਂ ਗੀ। ਪਰ ਜਦੋਂ ਲੋਕ ਸਾਨੂੰ ਇੱਕ ਫੈਸਲਾ ਸੁਣਾਉਣ ਲੱਗ ਜਾਣ ਕਿ ਤੁਸੀਂ ਇੰਝ ਹੀ ਕਰਨਾ ਜਾਂ ਆਪਾਂ ਕਿਸੇ ਤੋਂ ਫੈਸਲੇ ਦੀ ਉਮੀਦ ਰੱਖੀਏ ਕਿ ਮੈਨੂੰ ਫਾਈਨਲ ਡਿਸੀਜਨ ਦੇਵੇ, ਹਨਾ, ਵੀ ਮੈਂ ਇਹ ਕਰਨਾ, ਤਾਂ ਉਹ ਚੀਜ਼ ਕੀ ਹੈ, ਸਾਨੂੰ ਅਪਾਹਜ ਬਣਾ ਦਿੰਦੀ ਹੈ। ਅਸੀਂ ਅਕਸਰ ਘਰਾਂ 'ਚ ਵੀ ਦੇਖਦੇ ਹਾਂ ਵੀ ਕੋਈ ਵੀ ਬੱਚਾ ਜਿਹੜਾ ਹਰ ਗੱਲ ਪੁੱਛ ਕੇ ਕਰਦਾ, ਘਰੋਂ ਮੈਂ ਬਾਹਰ ਜਾਣਾ ਹੈ, ਕੰਮ ਕਰਨਾ ਜਾਂ ਨਹੀਂ ਕਰਨਾ, ਉਹਦੇ ਸਾਰੇ ਫੈਸਲੇ ਉਹਦੇ ਪਰਿਵਾਰਿਕ ਮੈਂਬਰ ਹੀ ਲੈਂਦੇ ਆ। ਤਾਂ ਉਦੋਂ ਕੀ ਲੱਗਦਾ ਮਾਪਿਆਂ ਨੂੰ ਕਿ ਸਾਡਾ ਬੱਚਾ ਬਹੁਤ ਆਗਿਆਕਾਰ ਹੈ।
ਦਰਅਸਲ ਉਹ ਆਗਿਆਕਾਰ ਸਮਝਦੇ ਹੋਏ ਆਪਣੇ ਬੱਚੇ ਨੂੰ ਅਪਾਹਜ ਬਣਾ ਦਿੰਦੇ ਆ, ਉਹ ਆਪਦੇ ਫੈਸਲੇ ਆ ਜਿਹੜਾ ਆਪ ਹੀ ਲੈ ਹੀ ਨਹੀਂ ਸਕਦਾ। ਤੇ ਇਹਨਾਂ ਫੈਸਲਿਆਂ ਦੇ ਦੌਰਾਨ ਹੀ ਕੀ ਹੁੰਦਾ ਹੈ ਕਿ ਉਹੋ ਹੀ ਮਾਪੇ, ਉਹੀ ਪਰਿਵਾਰਕ ਮੈਂਬਰ ਉਹਨੂੰ ਤਰਜੀਹ ਦੇਣਾ ਘੱਟ ਕਰ ਦਿੰਦੇ ਆ, ਕਿਉਂਕਿ ਇੱਕ ਸਮੇਂ ਤੋਂ ਇਹ ਸਮਝ ਲੈਂਦੇ ਆ ਕਿ ਇਹ ਤਾਂ ਕੋਈ ਫੈਸਲਾ ਲੈਣ ਦੇ ਕਾਬਿਲ ਹੀ ਹੈ ਨਹੀਂ, ਇਹਦੇ ਕੋਲੇ ਕੋਈ ਗੱਲ ਕਰਨ ਦਾ ਫਾਇਦਾ ਹੀ ਨਹੀਂ, ਇਹ ਤਾਂ ਕੋਈ ਸਲਾਹ ਵੀ ਨਹੀਂ ਦੇ ਸਕਦਾ। ਤਾਂ ਉੱਥੇ ਕੀ ਹੈ, ਸਾਡੀ ਕਦਰ ਹੈ ਜਿਹੜੀ, ਸਾਡੀ ਵੈਲਿਊ ਹੈ, ਬਹੁਤ ਡਾਊਨ ਹੋ ਜਾਂਦੀ ਹੈ। ਸਾਡਾ ਕੋਈ ਕਿਸੇ ਦੀ ਨਜ਼ਰ 'ਚ ਕੋਈ ਰੁਤਬਾ ਹੀ ਨਹੀਂ ਰਹਿੰਦਾ, ਸਾਡੀ ਕੋਈ ਇੱਜ਼ਤ ਹੀ ਨਹੀਂ ਰਹਿੰਦੀ। ਜਦੋਂ ਅਸੀਂ ਚਾਰ ਲੋਕਾਂ 'ਚ ਜਾ ਕੇ ਬੈਠਦੇ ਵੀ ਹਾਂ ਤਾਂ ਸਾਡੇ ਵੱਲ ਉਹ ਮਹਿਫਲ 'ਚ ਬੈਠੇ ਕੋਈ ਲੋਕ ਦੇਖਦੇ ਵੀ ਨਹੀਂ, ਤੇ ਗੱਲ ਕਰਨੀ ਤਾਂ ਬਹੁਤ ਦੂਰ ਹੈ। ਤੇ ਫਿਰ ਅਸੀਂ ਉਸ ਵੇਲੇ ਵੀ ਬਹੁਤ ਮਤਲਬ ਮਹਿਸੂਸ ਕਰਦੇ ਹਾਂ ਕਿ ਇਹ ਮੇਰੇ ਨਾਲ ਕੀ ਹੋ ਰਿਹਾ ਹੈ। ਅਸੀਂ ਉੱਥੇ ਬੈਠਣਾ ਜਿਹੜਾ ਆਰਾਮਦਾਇਕ ਮਹਿਸੂਸ ਨਹੀਂ ਕਰਦੇ। ਹੌਲੀ ਹੌਲੀ ਅਸੀਂ ਆਪਦੇ ਆਪ ਨੂੰ ਕੋਸਣ ਲੱਗ ਜਾਂਦੇ ਹਾਂ ਵੀ ਮੇਰੇ 'ਚ ਬਹੁਤ ਵੱਡੀ ਕਮੀ ਹੈ ਕਿ ਮੈਂ ਡਿਸੀਜਨ ਨਹੀਂ ਲੈ ਪਾ ਰਿਹਾ। ਅਸੀਂ ਅੰਦਰੋਂ ਕਮਜ਼ੋਰ ਹੋਰ ਹੁੰਦੇ ਜਾਂਦੇ ਹਾਂ, ਜਾਂ ਅਸੀਂ ਇਹ ਸੋਚ ਲੈਂਦੇ ਹਾਂ ਕਿ ਨਹੀਂ, ਮੈਂ ਤਾਂ ਸਹੀ ਫੈਸਲਾ ਲੈ ਹੀ ਨਹੀਂ ਸਕਦਾ, ਵੀ ਮੇਰੇ 'ਚ ਤਾਂ ਕੋਈ ਪਾਵਰ ਨਹੀਂ, ਮੇਰਾ ਫੈਸਲਾ ਅਕਸਰ ਹੀ ਗਲਤ ਹੋ ਜਾਂਦਾ ਹੈ। ਫੈਸਲੇ, ਸਾਰੇ ਫੈਸਲੇ ਕਿਸੇ ਦੇ ਵੀ ਸਹੀ ਨਹੀਂ ਹੁੰਦੇ, ਹਰ ਇਨਸਾਨ ਗਲਤ ਫੈਸਲਾ ਜ਼ਰੂਰ ਕਰਦਾ ਹੈ, ਕਿਉਂਕਿ ਉਹ ਸਥਿਤੀ ਦੇ ਹਿਸਾਬ ਨਾਲ ਲਿਆ ਗਿਆ ਫੈਸਲਾ ਹੁੰਦਾ ਹੈ, ਨਾ ਕਿ ਆਪਣੇ ਦਿਮਾਗ ਦੇ ਅਨੁਸਾਰ ਕਿ ਨਹੀਂ, ਇਹ ਫੈਸਲਾ ਮੈਂ ਗਲਤ ਲੈ ਲਿਆ। ਤਾਂ ਜਦੋਂ ਅਸੀਂ ਆਪਣੇ ਫੈਸਲੇ ਖੁਦ ਲੈਂਦੇ ਹਾਂ ਤਾਂ ਸਾਡਾ ਸਮਾਜ 'ਚ ਇੱਕ ਚੰਗਾ ਰੁਤਬਾ ਬਣਦਾ ਹੈ, ਸਾਡੀ ਇੱਜ਼ਤ ਬਣਦੀ ਹੈ, ਸਾਨੂੰ ਚਾਰ ਲੋਕ ਪੁੱਛਦੇ ਵੀ ਹੈ, ਸਾਨੂੰ ਹਰ ਰਾਹ ਜਾਂਦੇ ਨੂੰ ਬੁਲਾਉਣਾ ਵੀ ਪਸੰਦ ਕਰਦੇ ਹੈ। ਪਰ ਜਦੋਂ ਅਸੀਂ ਆਪਣੇ ਫੈਸਲੇ ਆਪ ਨਹੀਂ ਲੈਂਦੇ ਤਾਂ ਚਾਹੇ ਅਸੀਂ ਕਿਸੇ ਦੇ ਘਰ ਚੱਲ ਕੇ ਕਿਉਂ ਨਾ ਜਾਈਏ, ਤਾਂ ਅਸੀਂ ਕਿਸੇ ਚੀਜ਼, ਕਿਸੇ ਵਸਤੂ ਵਾਂਗ ਇੱਕ ਕੋਨੇ ਤੇ ਹੀ ਪਏ ਰਹਿੰਦੇ ਹਾਂ। ਅਸੀਂ ਆਪਣੇ ਲਈ ਦੁਨੀਆ ਤੇ ਆਏ ਹਾਂ, ਕਿਸੇ ਲਈ ਆਪਾਂ ਦੁਨੀਆ ਤੇ ਆਏ ਨਹੀਂ, ਕਿਸੇ ਲਈ ਦੁਨੀਆ ਤੋਂ ਜਾਣਾ ਨਹੀਂ, ਤੇ ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕੋਈ ਹੋਰ ਕਿਉਂ ਲਵੇ? ਜਾਂ ਅਸੀਂ ਫੈਸਲੇ ਲੈਣ ਤੋਂ ਡਰਨ ਲੱਗ ਜਾਂਦੇ ਹਾਂ, ਜਾਂ ਫਿਰ ਅਸੀਂ ਇਹ ਸੋਚਦੇ ਹਾਂ ਕਿ ਨਹੀਂ ਵੀ ਮੈਂ ਹਰ ਫੈਸਲਾ ਲੈ ਕੇ ਮੈਨੂੰ ਪਛਤਾਉਣਾ ਹੀ ਪੈਂਦਾ, ਤਾਂ ਮੈਂ ਇਹ ਫੈਸਲਾ ਨਹੀਂ ਲੈ ਸਕਦਾ। ਕਈ ਵਾਰ ਛੋਟੀਆਂ-ਛੋਟੀਆਂ ਗੱਲਾਂ ਤੋਂ ਹੀ ਅਸੀਂ ਘਬਰਾ ਜਾਂਦੇ ਹਾਂ ਕਿ ਨਹੀਂ, ਇਹ ਫੈਸਲਾ ਮੈਂ ਲਿਆ ਸੀ ਤਾਂ ਮੇਰਾ ਗਲਤ ਹੋ ਗਿਆ। ਇਹ ਅਸੀਂ ਬਚਪਨ ਤੋਂ ਹੀ ਸਿੱਖ ਜਾਂਦੇ ਹਾਂ ਫੈਸਲੇ ਲੈਣਾ ਕਿ ਅਸੀਂ ਅੱਜ ਦਿਨ ਭਰ 'ਚ ਕੀ ਕੰਮ ਕਰਨਾ ਹੈ, ਕੀ ਕਿੱਥੇ ਖੇਡਣਾ ਹੈ ਜਾਂ ਨਹੀਂ ਖੇਡਣਾ, ਕਿਹੜੀ ਗੇਮ ਖੇਡਣੀ ਹੈ ਜਾਂ ਨਹੀਂ ਖੇਡਣੀ। ਜਦੋਂ ਅਸੀਂ ਇਹ ਫੈਸਲੇ ਆਪ ਲੈਣ ਲੱਗ ਜਾਂਦੇ ਹਾਂ ਤਾਂ ਫੇਰ ਹੀ ਅਸੀਂ ਜ਼ਿੰਦਗੀ 'ਚ ਜਿਹੜੇ ਉਹ ਵੱਡੇ ਵੱਡੇ ਫੈਸਲੇ ਲੈ ਸਕਦੇ ਹਾਂ।
ਫੈਸਲੇ ਲੈਣਾ ਹੀ ਤੁਹਾਡੀ ਸਮਾਜ 'ਚ ਕਦਰ ਪਵਾ ਸਕਦਾ ਹੈ। ਤੁਸੀਂ ਕਿਸੇ ਖਾਸ ਸਭਾ ਦੇ ਮੈਂਬਰ ਬਣ ਸਕਦੇ ਹੋ, ਤੁਹਾਡਾ ਰੁਤਬਾ ਹੈ ਜਿਹੜਾ ਬਹੁਤ ਉੱਚਾ ਹੋ ਸਕਦਾ ਹੈ। ਇਸ ਲਈ ਤੁਸੀਂ ਜੇਕਰ ਜ਼ਿੰਦਗੀ ਮਾਣਨੀ ਹੈ, ਜ਼ਿੰਦਗੀ ਨੂੰ ਜਿਉਣਾ ਹੈ, ਤਾਂ ਆਪਣੇ ਫੈਸਲੇ ਆ ਜਿਹੜੇ ਆਪ ਲੈਣਾ ਸਿੱਖੋ। ਲੋਕ ਤੁਹਾਨੂੰ ਸਹੀ ਫੈਸਲਾ ਕਦੇ ਨਹੀਂ ਦੇਣਗੇ, ਖਾਸ ਕਰ ਉਦੋਂ ਜਦੋਂ ਤੁਹਾਨੂੰ ਫੈਸਲਿਆਂ ਬਾਰੇ ਕੋਈ ਜਾਣਕਾਰੀ ਨਹੀਂ, ਜਦੋਂ ਤੱਕ ਤੁਸੀਂ ਆਪਣੇ ਫੈਸਲੇ ਆਪ ਨਹੀਂ ਲੈ ਸਕਦੇ। ਬੇਸ਼ੱਕ ਲੋਕਾਂ ਤੋਂ ਸਲਾਹਾਂ ਲਓ, ਇਹਦੇ 'ਚ ਕੋਈ ਮਾੜੀ ਗੱਲ ਨਹੀਂ ਹੈ, ਕਿਉਂਕਿ ਸਲਾਹ ਨਾਲ ਕੀ ਆਪਣੇ ਦਿਮਾਗ 'ਚ ਹੋਰ ਚਾਰ ਗੱਲਾਂ ਆਉਂਦੀਆਂ, ਹੋ ਸਕਦਾ ਕੋਈ ਇਨਸਾਨ ਆਪਾਂ ਨੂੰ ਸਹੀ ਸਲਾਹ ਵੀ ਦੇ ਦੇ, ਪਰ ਉਹ ਸਲਾਹ ਮੰਨਣਾ ਜਾਂ ਨਾ ਮੰਨਣਾ ਆਪਣੀ ਮਰਜ਼ੀ ਤੇ ਨਿਰਭਰ ਹੋਵੇ। ਆਪਾਂ ਨੂੰ ਪਤਾ ਹੋਵੇ ਕਿ ਉਹਦੇ 'ਚ ਕੀ ਗਲਤ ਹੈ, ਕੀ ਸਹੀ ਹੈ। ਆਪਣੇ 'ਚ ਇਹ ਡਿਸੀਜਨ ਲੈਣ ਦੀ ਜਿਹੜੀ ਹੈ ਪਾਵਰ ਹੋਣੀ ਚਾਹੀਦੀ ਹੈ, ਸਾਡੇ 'ਚ ਇਹ ਹਿੰਮਤ ਹੈ ਹੋਣੀ ਚਾਹੀਦੀ ਹੈ। ਅੱਜ ਦੇ ਪ੍ਰੋਗਰਾਮ ਵਿੱਚ ਇੰਨਾ ਹੀ। ਕਿਵੇਂ ਲੱਗਿਆ ਤੁਹਾਨੂੰ ਅੱਜ ਦਾ ਪ੍ਰੋਗਰਾਮ, ਕਮੈਂਟਸ ਵਿੱਚ ਜ਼ਰੂਰ ਦੱਸਣਾ ਜੀ। ਸਤਿ ਸ਼੍ਰੀ ਅਕਾਲ।